ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਆਏ ਜੀ ਤੁਹਾਡੇ ਲਈ ਨਵਾਂ ਬਲੌਗ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਪੋਹ ਦਾ ਮਹੀਨਾ ਚੱਲਦਾ ਤੇ ਸ਼ਹੀਦੀ ਦਿਨ ਸ਼ੁਰੂ ਆ, ਤੇ ਅਸੀਂ ਜਾ ਰਹੇ ਹਾਂ ਯਾਤਰਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ। ਲਓ ਜੀ ਮਿੱਤਰੋ, ਪਹੁੰਚ ਗਏ ਹਾਂ ਅਸੀਂ ਲੱਭੂ ਭਾਜੀ ਕੋਲ। ਮੈਂ ਕਿਹਾ ਬ੍ਰੇਕਾਂ ਬਰੂਕਾਂ ਸੈੱਟ ਕਰਾ ਲਈਏ ਤੇ ਬਾਕੀ ਧਵਾਉਣ ਧਵਾਉਣ ਵਾਲਾ ਕੰਮ ਵੀ ਰਹਿੰਦਾ ਤੇ ਕਰਦੇ ਹਾਂ ਹੌਲੀ ਹੌਲੀ ਤਿਆਰੀਆਂ ਸ਼ੁਰੂ। ਫਿਰ ਦਿਖਾਉਂਦੇ ਹਾਂ ਤੁਹਾਨੂੰ ਨਾਲ ਨਾਲ ਕਿੱਦਾਂ ਵੀ ਆ, ਕੀ ਆ। ਆਹ ਨਾਲ ਇੱਧਰ ਲੱਗੇ ਹੋਏ ਹੈਲਪ ਕਰਾਉਣ ਸੰਨੀ ਭਾਜੀ ਹੁਣੀ ਵੀ, ਉਹ ਵੀ ਕਹਿੰਦੇ ਆ ਕੋਈ ਨਹੀਂ, ਅਸੀਂ ਕਰਦੇ ਹਾਂ ਜਿੰਨਾ ਕੰਮ ਰਹਿੰਦਾ ਆ ਬਾਕੀ। ਲਓ ਜੀ, ਲੱਗ ਪਏ ਆ ਭਾਜੀ ਹੁਣੀ ਧੋਣ। ਮੈਂ ਕਿਹਾ ਚਲੋ ਡੀਜ਼ਲ ਡੂਜ਼ਲ ਵੀ ਮਰਾ ਦਿੰਦੇ ਆ, ਕਾਲੋ ਕੋਲੋਂ ਲੱਥ ਜਾਂਦੀ ਹੈ ਚੰਗੀ ਤਰ੍ਹਾਂ ਫਿਰ।
ਸਰਫ ਮਾਰਤੀ ਆ।
ਜਗਾਇਆ ਉਹਦਾ। ਲਓ ਬਈ, ਕਰੋ ਚੈੱਕ ਲਾਈਟਾਂ, ਕੀ ਰਿਪੋਰਟ ਆ ਦੱਸਿਓ ਤਾਂ ਜਰਾ। ਮੈਂ ਕਿਹਾ ਧੁੰਦ ਹੈਗੀ ਆ ਕਰਕੇ ਲਗਾ ਲਈਏ ਫਿਰ। ਲਓ ਜੀ, ਲਾਈਟਾਂ ਵਾਲਾ ਕੰਮ ਤਾਂ ਹੋ ਗਿਆ ਡਨ, ਤੇ ਹੁਣ ਅਸੀਂ ਚੱਲੀਏ ਪੇਂਟਰ ਤੋਂ ਥੋੜ੍ਹੀ ਟੇਪ ਜਿਹੀ ਕਰਾਉਣੀ ਆ, ਸਟਿੱਕਰ ਜਿਹਾ ਲਾਉਣਾ ਸੀ ਕਿਤੇ। ਤੇ ਹੁਣ ਚੱਲਦੇ ਆ ਜੀ ਉੱਥੇ। ਲਓ ਜੀ, ਆ ਗਏ ਆ ਮੁੰਡੇ ਟਰਾਲੀ ਧਵਾਉਣ। ਕੱਲ੍ਹ ਟਰੈਕਟਰ ਤਾਂ ਧਵਾ ਲਏ ਆ, ਟਰਾਲੀ ਵੀ ਧਵਾ ਲਈਏ। ਆ ਸਿੰਘ ਫੜ ਲਿਆ ਸਵੇਰੇ ਸਵੇਰੇ।
ਸਿੰਘਾਂ ਨੂੰ ਲੱਗ ਗਈ ਭੁੱਖ, ਕਹਿੰਦੇ ਭਾਈ ਨੇ ਟਾਈਮ ਜ਼ਿਆਦਾ ਲਾਤਾ ਟਰਾਲੀ ਧੋਣ ਨੂੰ, ਤੇ ਹੁਣ ਮੁੰਡਿਆਂ ਨੂੰ ਭੁੱਖ ਲੱਗ ਗਈ ਆ। ਕੋਈ ਨਹੀਂ ਭਰਾਵਾ, ਠੀਕ ਆ। ਹੋਰ ਜੀ, ਮੁੰਡੇ ਪਹੁੰਚ ਗਏ ਆ ਟਰੈਕਟਰ ਟਰਾਲੀ ਧਵਾ ਕੇ। ਹੁਣ ਲਈਏ ਤੇ ਬੈੱਡ ਕੱਸੀਏ, ਤਰਪਾਲ ਤਰਪੂਲ ਪਾਈਏ ਫਿਰ। ਆ ਵੀ ਹੈਗੇ ਇੱਕ ਆਏ ਬਾਅਦ ਚ, ਚਾਹ ਪਹਿਲਾਂ ਲੱਗ ਪਏ ਪੀਣ ਹੋਏ। ਕੀਤਾ ਕੀ ਆ ਓਏ?
ਸਾਲਾ ਜਿੰਨਾ ਕੰਮ ਮੈਂ ਕਰ ਲਿਆ ਤੁਸੀਂ ਕੀਤਾ ਨੀ। ਤੇਰੀ ਭੈਣ ਨੂੰ ਆ।
ਇੱਥੇ ਨਹੀਂ ਹੈਗਾ।
ਪਾਤੇ ਸਾਰਿਆਂ ਚ ਪਾਤੇ।
ਮੇਰਾ ਇੱਧਰ ਨਹੀਂ ਹੈਗਾ ਯਾਰ।
ਨਟ ਮੁੱਕ ਹੀ ਗਏ ਆ, ਪਾਉਣੇ ਕਿਹਨੂੰ?
ਇੱਥੇ ਪਾਈ।
ਆ ਲਓ ਜੀ, ਹੈਰੀ ਜੀ ਵੀ ਆਏ ਆ, ਇਹ ਵੀ ਦੇਖ ਰਹੇ ਆ ਮੁੰਡੇ ਕੀ ਕਰ ਰਹੇ ਆ ਜੀ। ਕਰਾਉਣਾ ਤਾਂ ਚਲੋ ਇਹਨਾਂ ਨੇ ਕੁਛ ਨਹੀਂ ਆ, ਕਿਉਂਕਿ ਮੁੰਡਾ ਬਿਜੀ ਬਹੁਤ ਚੱਲ ਰਿਹਾ, ਕਹਿੰਦਾ ਮੇਰੇ ਤੋਂ ਟਾਈਮ ਨਹੀਂ ਹੈਗਾ। ਚਲੋ ਮੈਂ ਕਿਹਾ ਦੇਖੀ ਜਾਓ ਤੁਸੀਂ, ਹੋਰ ਤਾਂ ਕੀ ਕਰਨਾ। ਲਓ ਵੀ ਪਾਤਾ ਮੁੰਡਿਆਂ ਰੱਸਾ। ਇੱਧਰ ਮੁੰਡਾ ਜ਼ੋਰ ਮਾਰਨੋਂ ਨਹੀਂ ਹਟਦਾ, ਪੈਪ ਵੀ ਬੈਂਡ ਕਰਤਾ, ਰੱਸਾ ਇੰਨਾ ਟਾਈਟ ਕਰਤਾ ਮੁੰਡੇ ਨੇ।
ਬਸ।
ਆ ਖਿੱਚ ਇਹਨੂੰ, ਇੱਧਰ ਨੂੰ ਕਰ।
ਉਹ ਵੀ ਕਰਦੇ ਪਾਲੀ ਆਪਣੇ ਆਪ ਦੀ ਪਿੱਛੇੋਂ।
ਲਓ ਜੀ, ਹੁਣ ਅਸੀਂ ਕਿਹਾ ਵੀ ਰੱਸੇ ਤਾਂ ਲਏ ਆ ਪਾ, ਤੇ ਹੁਣ ਤਰਪਾਲ ਪਾਉਣ ਤੋਂ ਪਹਿਲਾਂ ਪਹਿਲਾਂ ਵਿੱਚ ਕੋਰੀ ਦੀਆਂ ਗੰਢਾਂ ਸੁੱਟ ਲਈਏ।
ਇੱਧਰ ਨੂੰ ਕਰ। ਓਏ ਉੱਪਰ ਨਹੀਂ, ਓਏ ਇੱਥੇ ਨਹੀਂ ਲਾਉਣੀ ਮੋਖੇ। ਮੋਖੇ।
ਆ ਲਓ, ਮੈਨੇਜਰ ਮਿਹਰਬਾਨ ਹੋਣੀ ਵੀ ਨਾਲ ਹੀ ਆ ਜੀ। ਕਰਨਾ ਤਾਂ ਚਲੋ ਇਹਨਾਂ ਨੇ ਕੁਛ ਨਹੀਂ, ਫੇਰ ਵੀ ਆਰਡਰ ਤਾਂ ਕਰ ਹੀ ਸਕਦੇ ਆ।
ਮੋਖੇ, ਇਹਨੂੰ ਅੱਗੇ ਨੂੰ ਖਿੱਚ, ਚੱਕ ਕੇ ਮਾੜੀ ਜਿਹੀ।
ਹਾਂ ਬਸ ਇਹਨੂੰ ਥੱਲੇ ਲਾ ਤੇ ਜਿੱਥੇ ਪਹਿਲਾਂ ਲਾਈ ਸੀ। ਇੱਧਰ ਨੂੰ ਖਿੱਚਦੇ ਬਸ, ਖਿੱਚਦੇ ਖਿੱਚਦੇ।
ਲਓ ਜੀ ਮੁੰਡੇ ਲਾਈਟਾਂ ਲੱਗੇ ਲਾਉਣ ਹੁਣ।
ਨਹੀਂ ਨਹੀਂ, ਥੱਲੇ ਤਾਂ ਹੈ ਹੀ ਇੱਕੋ ਹੀ ਭੈਣ ਚੋ ਲੈ ਦੀਦਾ ਸਾਰਾ ਕੁਝ
ਆ
ਲੈਮੀਨੇਸ਼ਨ ਵੀ ਭਰਾਵਾ ਇੱਥੇ ਤੱਕ ਹੀ ਸੀਗੀ ਆ, ਚੜਦੀ
ਖਰਾਬ ਪਾ ਦੇਵੇ।
ਇਲੈਕਟ੍ਰੀਸ਼ੀਅਨ ਸੱਦੇ ਹੋ ਇੱਧਰ।
ਪਹਿਲੇ ਤੱਕ ਹੀ। ਹਾਂ।
ਭਾਈ ਜਗ ਜੂ ਅੱਜ ਤੁਹਾਡੇ ਤੋਂ ਕੁਛ ਕਿ ਨਹੀਂ?
ਭਾਈ ਤੁਹਾਡੇ ਕਾਰਨਾਮੇ ਕੀਤੇ ਵਾ, ਹੁਣ ਮੈਨੂੰ ਸਹੀ ਕਰਨੇ ਪੈਣੇ ਇਹ।
ਆ ਪੋਪੀ ਦਾ ਵੀ
ਟੇਪ ਕਿੱਥੇ ਗਈ?
ਉਹ ਟੇਪ ਦੇ ਦੋ ਮੈਨੂੰ, ਟੇਪ ਦੇ ਦੇ।
ਕਾਫੀ ਟਾਈਮ ਹੋ ਗਿਆ ਹੁਣ।
ਨਹੀਂ ਨਹੀਂ, ਇਦਾਂ ਨਹੀਂ ਹੋਣਾ। ਇਹਨੇ ਡਿਪਲੋਮਾ ਆਪਦੀ ਲਿਆ ਆ, ਡਿਗਰੀ ਸਾਲੀ ਫੇਕ ਆ। ਤਾਰ ਆ ਇਦਾਂ ਜੁਕੇਗਾ ਨਹੀਂ
ਮੈਂ ਦੇਖਿਆ ਨਹੀਂ।
ਏਦਾਂ ਹੁੰਦੀਆਂ ਲਾਈਟਾਂ ਚੈੱਕ।
ਵਾਲਾ ਕਰਦਾ ਸਾਈਨ।
ਭਾਈ ਮੋਢੇ ਤੇ ਲਾਈਟਾਂ ਲਾ ਲਈਆਂ ਹੁਣ।
ਆਉਣੀਆਂ ਬਣੀਆਂ ਭਾਜੀ, ਹੁਣ ਕੀ ਕਿਆ ਖਾਣੇ।
ਇਹ ਪਤਾ ਕੀ, ਇਹਨੂੰ ਇਦਾਂ ਹੀ ਬੰਨ੍ਹਣਾ ਆਪਾਂ ਡੰਡੇ ਨਾਲ ਮੋਖੇ ਨੂੰ, ਇਹ ਦੰਦਾਂ ਚੋਂ ਵੀ ਜਗਣੀ ਆ।
ਹਾਂ, ਚੱਲ ਫੇ ਹੁਣ ਲਾਈਏ, ਇੱਧਰ ਆ ਜਾ, ਚੱਕ ਲਿਆ।
ਹੁਣ ਹੌਲੀ ਹੌਲੀ ਖਿੱਚੇ ਹੋ ਗਏ, ਹੁਣ ਅੱਗੇ ਮਾੜੇ ਮਾੜੇ ਫਸੇ ਆ।
ਉਹ ਪੁੱਤ ਆਰਾਮ ਨਾਲ ਹੀ ਖਿੱਚਣੀ ਹੁਣ।
ਉਹ ਇਹ ਨਹੀਂ ਜਾਂਦੇ ਕਿਤੇ ਯਾਰ, ਹੱਦ ਹੋਈ ਕਿਹੜੀ ਪੈਰ ਰੱਖਦਾ ਉੱਤੇ।
ਆਹ ਦੇਖਿਆ, ਲਾਈਟ ਖਰਾਬ ਕਰਤੀ ਨਾ ਤੁਸੀਂ।
ਲਓ ਜੀ ਰਾਤ ਦੇ ਦਸ ਵੱਜ ਗਏ ਆ ਤੇ ਮੁੰਡੇ ਹਜੇ ਲਾਈਟਾਂ ਜਗਾਈ ਜਾਂਦੇ ਆ।
ਪਹਿਲਾਂ ਜੋੜ ਕਾਹਤੋਂ ਲਾਈ ਜਾਂਦਾ? ਪਹਿਲਾਂ ਚੈੱਕ ਕਰ ਲੈ ਲਿਆ ਕੇ।
ਤਾਰ ਵੱਡੀ ਹੋ ਯਾਰ, ਫੇਰ ਕਿਉਂ ਲੱਗਾ ਗੱਲਾਂ ਕਰਨ ਨੂੰ?
ਸੱਤ ਸਦਾਈਆਂ ਭਰਾਵਾ।
ਨਹੀਂ ਤੇ ਉਹਨੂੰ ਕਰ ਲੈਣਾ, ਇੱਧਰ ਆ ਜਾ। ਤੈਨੂੰ ਕਿਹਾ ਆਹ ਲਾਈਟ ਉਹਨੇ ਉੱਥੇ ਲਾ ਦੇਣੀ ਆ, ਉੱਧਰ ਲਾ ਦੇਣੀ, ਕਿਉਂ ਸਦਾਈ ਜਾਊਂਗਾ ਉਹਨੂੰ ਕਰੀ ਜਾਨੀ ਆ।
ਉਲਝ ਗਏ ਹੋਆ ਮਸਲੇ 'ਚ।
ਇਹ ਸਾਰਾ ਸਦਾਈ ਨੇ ਸਾਰਾ ਕੁਝ ਉਹਦਾ ਕੰਮ ਖਰਾਬ ਕਰਕੇ ਰੱਖਤਾ।
ਤੇ ਕੰਮ ਸਾਲਾ ਕੋਈ ਰੌਲਾ ਜ਼ਿਆਦਾ
ਆ ਡਿਪਲੋਮੇ ਫੇਲ ਵਾਲੇ ਵੀ
ਉਹ ਆ ਤਿੰਨ ਤਿੰਨ
ਪਾਉਂਦੇ ਯਾਰ।
ਵਿੱਚ ਹੀ।
ਤਾਰਾਂ ਜੋੜਨ ਡਿਆ, ਸਾਲਾ ਕੰਮ ਹੀ ਡਿਆ।
ਉਹ ਉਹ ਇਹਨੇ ਤੇ ਤਾਰਾਂ ਤੁਸ਼ਾਰੀਆਂ ਛੇਲਦੀ, ਉਹ ਟਿੱਕਾ ਵੀ ਖਰਾਬ ਮੈਂ ਕਿਹਾ ਸੀ ਉਹਨੂੰ, ਮੈਂ ਪਤਾ ਕਿ ਮੈਂ ਨਹੀਂ, ਮੈਂ ਪਤਾ ਕੀ ਆ, ਮੈਂ ਕਿਹਾ ਰੁਕ ਜਾ।
ਉਹ ਚੁੱਥੜਾ ਦੋ ਅੱਗੇ ਨਹੀਂ ਜਾਣੀਆਂ।
ਲਓ ਜੀ ਪਾਤਾ ਮੁੰਡਿਆਂ ਦਾ ਤਰਪਾਲ। ਆਹ ਮੁੰਡੇ ਨੇ ਇਹ ਵੀ ਕੰਮ ਕਰਦਾ ਅੱਜ।
ਕਰਨਾ ਹੀ ਪੈਣਾ ਪੁੱਤ, ਤਾਂ ਤੋਂ ਨਹੀਂ ਹੋਣਾ।
ਓਏ ਪਿੱਛੇ ਦੇਖੀ, ਦਿਲ ਸ਼ਹੀ ਹੈ, ਸ਼ਹੀ ਹੈ, ਸ਼ਹੀ ਸ਼ਹੀ ਹੈ, ਸ਼ਹੀ ਹੈ, ਸ਼ਹੀ ਹੈ, ਦਿਲ ਸ਼ਹੀ ਹੈ, ਸ਼ਹੀ ਸ਼ਹੀ।
ਬਰਾਬਰ ਹੀ ਆ, ਦੇਖ ਲਓ ਆਲਾ ਦੁਆਲਾ।
ਕਿੰਨੇ ਦੀਆਂ ਲਾਈਟਾਂ ਆ ਇਹ?
ਦੋ ਕਰੋੜ। ਕਈਆਂ ਲਾਤਾ ਕਜਰੀ ਨਾਲ ਜਿੰਨਾ ਸੁਣਾ
ਲਓ ਜੀ ਜਗਮਗ ਹੋ ਗਈ ਵਿੱਚ ਤਾਂ। ਹਾਂ ਆਹ ਮੁੰਡਾ ਅੱਜ ਕਰਦਾ ਕੰਮ,
ਪਿੱਛੇ ਪਿੱਛੇ ਲਾ ਦੇ, ਇਹਦਾ ਗਲਾ ਘੁੱਟਦੇ ਅੱਜ, ਬੋਲਣਾ ਨਹੀਂ ਹਟਦਾ ਕੁੱਤਾ।
ਦੁੱਖ ਤੋੜਦੇ ਇਹਨੇ।
ਜਗਮਗ।
ਆ ਨਵਾਂ ਤਰਪਾਲ ਲਿਆਂਦਾ ਜੀ ਮੁੰਡਿਆਂ ਨੇ, ਦੇਖੋ ਬਿੱਲੀ ਦੇ ਪੰਜਿਆਂ ਵਾਲਾ। ਬਿੱਲੀ ਦੇ ਪੰਜੇ ਕਿ ਸ਼ੇਰ ਦੇ ਆ? ਆ ਲਾਈਟਾਂ ਵਾਲੇ ਭਾਈ, ਆ ਲਾਈਟਾਂ ਵਾਲੇ ਭਾਈ।
ਸ਼ੇਰ ਦੇ ਸ਼ੇਰ ਦੇ ਪੰਜੇ ਆਏ। ਵਾਸ਼ੀ
ਭਾਈ ਮਿਹਨਤ ਤੁਹਾਡੀ ਕਿੱਦਾਂ?
ਭੇਜ ਭੇਜ, ਉਹ ਗੁੱਛਾ ਨਾ ਭੇਜੀ,
ਓਕੇ ਭਾਜੀ, ਉਧਰ ਦਿਖਾਓ।
ਇਹ
ਉੱਪਰ ਰਹਿ ਗਈ।
ਡਿਜ਼ਾਈਨ ਦੇ, ਡਿਜ਼ਾਈਨ ਚੈੱਕ ਕਰ ਭਾਈ, ਰੰਗ ਛੱਡ, ਡਿਜ਼ਾਈਨ ਚੈੱਕ ਕਰ।
ਡਿਜ਼ਾਈਨ ਭਾਈ।
ਵੀਰ ਜੀ, ਮੁੰਡੇ ਪੂਰੇ ਸੇਵਾ ਦੇਖੋ ਕਰਦੇ ਪਏ।
ਹਾਂ ਰੋਇਆ ਸਾਲੇ ਇਹ ਵਧੀਆ ਲੱਗਦਾ, ਇੱਧਰ ਹੀ ਜਾਂਦਾ।
ਯਾਤਰਾ ਤੇ ਤਿਆਰ ਆ ਮੁੰਡੇ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਮੁੰਡੇ ਲਾਈਟਾਂ ਦੇ ਸ਼ੌਕੀਨ ਆ, ਉੱਲੂ ਵਾਲੀਆਂ ਲਾਈਟਾਂ ਲਾਈਆਂ, ਇੱਧਰ ਫਲੈਸ਼ਰਾਂ ਦੇ ਸ਼ੌਕੀਨ ਆ। ਦੇਖੋ ਲਾਈਟਾਂ ਕਿੰਨੀਆਂ ਸੋਹਣੀਆਂ ਲੱਗੀਆਂ ਤੇ ਮੁੰਡੇ ਪੂਰੇ ਜੋਰਾਂ ਸ਼ੋਰਾਂ ਨਾਲ ਤਿਆਰੀ ਕਰਦੇ ਸ਼੍ਰੀ ਫਤਿਹਗੜ੍ਹ ਸਾਹਿਬ ਜਾਣ ਦੀ। ਲੋ ਜੀ, ਮੁੰਡੇ ਕਹਿੰਦੇ ਸ਼ੇਰਾਂ ਦੇ ਪੰਜਿਆਂ ਵਾਲਾ ਪੱਲਾ ਚਾੜ ਦਿੱਤਾ ਆ, ਸਿੰਘਾਂ ਦਾ ਨਾਂ ਲੈ ਕੇ ਫਤਿਹ ਬੁਲਾ ਕੇ।
ਆਜੋ ਪੂਰਾ।
ਲਾਈਟਾਂ ਚੱਕ ਕਰੋ ਜੀ। ਲੋ ਜੀ, ਮੁੰਡਿਆਂ ਨੇ ਬੜਾ ਪ੍ਰਬੰਧ ਬਹੁਤ ਵਧੀਆ ਕੀਤਾ। ਦੇਖੋ ਲਾਈਟਾਂ ਜਗਦੀਆਂ ਵਿੱਚ ਟਰਾਲੇ ਦੇ। ਮੁੰਡੇ ਪੂਰੇ ਜੋਰਾਂ ਸ਼ੋਰਾਂ ਨਾਲ ਸੇਵਾ ਕਰਦੇ ਆ।
ਉੱਪਰ ਉੱਪਰ ਰੱਖਣਾ, ਇਹ ਆਲੇ ਦੁਆਲੇ ਨਹੀਂ ਜਾਣਾ ਚਾਹੀਦਾ।
ਔਰ ਮੋਰੇ ਪਈ ਲਾਈਟ ਦੇ, ਮੋਰੇ ਪਈ ਲਾਈਟ ਦੇ ਮੋਰੇ ਮੋਰੇ। ਹਾਂ, ਐਦਾਂ ਪਾ ਲੱਗਾ ਗੱਲਬਾਤ ਜੱਟ ਪੂਰੀ ਫੌ- ਫੌਜੀਆਂ ਵਾਂਗੂ। ਪਰੇ ਦੇਖ ਉਧਰ ਪੂਰਾ ਇਦਾਂ ਹੀ ਆ।
ਤੇ ਫੌਜੀਆਂ ਟਰੱਕ ਦਾ ਲਾ ਲਈ
ਨਹੀਂ, ਪੂਰੀ ਆ ਪਾਲੇ ਵਾਲੇ ਇਦਾਂ ਹੀ ਆ।
ਨਹੀਂ, ਜਿੱਦਾਂ
ਦੂਜੇ ਪਾਸੇ ਕੀ ਆ?
ਪਾਲੀ ਦੂਆ ਨਹੀਂ ਜਾਣਾ।
ਲੋ ਜੀ, ਮੁੰਡਿਆਂ ਸਿੰਘਾਂ ਦੇ ਨਾਂ ਲੈ ਕੇ।
ਹਾਂ, ਇਹ ਵੀ ਸਹੀ ਆ। ਓਏ ਜੋਕੇ, ਉਧਰ ਵੀ ਉਨਾ ਹੀ ਹੋਣੇ ਆ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋਕੇ ਓਏ, ਆ ਮੋਰੇ ਮੜਾ ਇੱਧਰ ਨੂੰ ਕਰ, ਬਾਕੀ ਸਹੀ ਆ। ਆ ਮੋਰੇ ਕਰ ਮੜਾ ਇੱਧਰ ਨੂੰ, ਬਸ।
ਲਓ ਜੀ, ਤਿਆਰੀ ਕਰ ਲਈ ਆ ਮੁੰਡਿਆਂ ਨੇ। ਇੱਧਰ ਆ ਵੀ ਮੁੰਡਾ ਆਇਆ ਪਹੁੰਚਿਆ ਜੀ। ਲਾਈਟਾਂ ਲੂਟਾਂ ਸਭ ਤਰਪਾਲ ਬੰਨਤੇ ਵਾ।
ਸਿੰਘ ਤਿਆਰ ਬਰ ਤਿਆਰ ਨੇ।
ਆ ਤਿਆਰ ਬਰ ਤਿਆਰ ਆ ਉੱਡਣ ਨੂੰ।
ਮੁੰਡੇ ਪੂਰੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਵੀਰਿਓ।
ਲਓ ਜੀ, ਮੁੰਡੇ ਆ ਗਏ ਆ ਬੰਪਰ ਲਾ ਕੇ ਤੇ ਟਾਇਰ ਪਾ ਕੇ ਤੇਰਾਂ ਦੇ। ਆ ਦਰਸ਼ਕ ਕਦੋਂ ਦੇ ਉਡੀਕ ਰਹੇ ਆ।
ਪਿੱਛੇ ਹਾਂ।
ਲਓ ਜੀ, ਮੁੰਡੇ ਤਿਆਰ ਬਰ ਤਿਆਰ ਆ ਜਾਣ ਲਈ।
ਬੋਰਾ ਲਾ।
ਆਹ ਬੰਦੇ ਆ ਗਏ ਲੇਟ ਕਰਾਉਣੇ ਵਾਲੇ, ਆਹ ਦੋ ਜਾਣੇ।
ਬੈਠੇ ਰਹੋ।
ਚਲੋ ਫੇਰ ਚਲੀਏ।
ਉਹ ਜੀ ਹਰਿਆਣੇ ਪਹੁੰਚ ਗਏ ਆ।
ਹਰਿਆਣੇ ਪਹੁੰਚ ਗਏ ਆ ਜੀ। ਹਾਂਜੀ, ਆਪਾਂ ਜਿੱਦਾਂ ਕਿ ਜਿੱਦਾਂ ਕਿ ਕਿੱਥੇ ਆ ਗਏ?
ਭੁੱਖ ਲੱਗ ਗਈ ਮੁੰਡਿਆਂ ਨੂੰ।
ਆਪਾਂ ਹਰਿਆਣੇ ਆ ਚੁੱਕੇ ਆ ਜੀ ਤੇ ਮੁੰਡੇ ਕਈਆਂ ਨੂੰ ਭੁੱਖ ਲੱਗ ਗਈ ਆ।
ਹਾਂਜੀ, ਇਹ ਘਰੋਂ ਬਾਹਰ ਨਿਕਲੇ ਬਾਅਦ ਚ ਉਹਨਾਂ ਨੂੰ ਭੁੱਖ ਲੱਗ ਗਈ ਆ।
ਘਰੋਂ ਬਾਹਰ ਨਿਕਲਦੇ ਇਹਨਾਂ ਨੂੰ ਭੁੱਖ ਲੱਗ ਜਾਂਦੀ ਆ। ਤੇ ਮੁੰਡੇ ਉਧਰ ਸਟicker ਬਣਾਉਂਦੇ ਆ।
ਮੁੰਡੇ ਥੋੜੀ ਜਿਹੀ ਟੇਪ ਕਰਾਉਣੀ ਸੀ ਕਹਿੰਦੇ।
Okay report.
ਛੱਡ ਗਈ ਕਾਲੀ।
ਬਾਬਾ ਜੀ ਫਤਿਹ ਬੁਲਾਤੀ ਆ।
ਕਾਕੇ ਦੀ ਇੰਟਰਵਿਊ ਲਓ ਮਾੜੀ ਜੀ।
ਬੱਕਰੀਆਂ ਨੇ ਅਰਦਾਸ ਕਰ ਲਈ ਤੇ ਪ੍ਰਸ਼ਾਦ ਵੰਡਤਾ।
ਉਹ ਤੂੰ ਥੱਲੇ ਉਤਰ ਕੇ ਪ੍ਰਸ਼ਾਦ
ਸਿੰਘ ਚੱਲੇ ਹੁਣ।
ਸਿੰਘ ਚੱਲੇ ਆ, ਤਿਆਰ ਬਰ ਤਿਆਰ।
ਲੈਣਾ ਕਿ ਨਹੀਂ ਲੈਣਾ? ਥੱਲੇ ਆ, ਥੱਲੇ ਆ, ਥੱਲੇ ਥੱਲੇ ਆਓ।
ਚਲੋ ਚਲੀਏ, ਬਹਿ ਜਾਓ। ਤੁਸੀਂ ਲੋਕ ਲੋਕ ਹੀ ਖਾਈ ਜਾਂਦੇ ਓਏ।
ਥੱਲੇ ਲੱਗਾ ਹੀ ਹੁਣ ਮਿਹਰਬਾਨੀ ਹੋਣ ਦਿੰਦਾ।
ਬੁਲਾਉਂਦਾ ਮੈਨੂੰ ਕੋਈ।
ਲੋ ਜੀ, ਸਿੰਘ ਫਗਵਾੜੇ ਪਹੁੰਚ ਚੁੱਕੇ ਨੇ। ਫਗਵਾੜੇ ਵਾਲਾ ਪੁਲ ਚੜ੍ਹਦੇ ਹੋਏ।
ਬੰਦ ਕਰਕੇ ਦੁਬਾਰਾ।
ਨਹੀਂ।
ਮਾਤਾ ਸੁੰਦਰੀ ਜੀ ਗੁਰੂ ਸਾਹਿਬ ਨਾਲ ਮੁਲਾਕਾਤ।
ਲੋ ਜੀ, ਲੋ ਜੀ, ਆਪਾਂ ਲੰਗਰ ਤੇ ਪਹੁੰਚ ਚੁੱਕੇ ਆ ਜੀ।
ਰਾਏਕੋਟ ਤੋਂ ਪਿੰਡ ਦੀਨੇ ਕਾਂਗੜ ਹੁੰਦੇ ਹੋਏ ਗੁਰੂ ਸਾਹਿਬ ਨੇ ਪਿੰਡ ਤਲਵੰਡੀ ਦੇ ਕੋਲ ਜਾ ਡੇਰਾ ਲਾਇਆ।
ਲੋ ਜੀ, ਖਾਲਸਾ ਜੀ, ਆਪਾਂ ਲੰਗਰ ਤੇ ਪਹੁੰਚ ਚੁੱਕੇ ਆ ਫਗਵਾੜੇ।
ਹੌਲੇ ਹੌਲੇ ਸੰਗਤਾਂ ਜੁੜਨ ਲੱਗੀਆਂ ਤੇ ਵਜ਼ੀਰ ਖਾਨ ਬਾਦਸ਼ਾਹ ਨੇ ਸਰਹੰਦ ਬੈਠੀਆਂ ਫੌਜਾਂ ਦਿੱਲੀ ਬੁਲਾ ਲਈਆਂ।
ਮਸ਼ਹੂਰ ਲੰਗਰ ਆ ਫਗਵਾੜੇ ਤੋਂ।
ਲਓ ਵੀ ਸਿੰਘੋ,
ਗਾਂ।
ਵਜ਼ੀਰ ਖਾਨ
ਅੰਦਰ ਛਕੋ।
ਲੋ ਜੀ, ਸਿੰਘ ਦੁੱਧ ਦਾ ਲੰਗਰ ਛਕਦੇ।
ਸ਼ਾਂਤ ਹੋ ਕੇ ਬੈਠ ਗਿਆ। ਬੰਦਾ ਸਿੰਘ ਦੇਖਦਿਆਂ ਹੀ ਦੇਖਦਿਆਂ ਤਲਵੰਡੀ ਵਿੱਚ ਐਸੀਆਂ ਰੌਣਕਾਂ ਲੱਗੀਆਂ ਕਿ ਇੱਟਾਂ ਸੁੱਟਣ ਦੀ ਥਾਂ ਵੀ ਨਾ ਰਹੀ।
ਟੱਕਰਾਂ ਮਾਰੀ ਜਾਂਦਾ।
ਮਾਤਾ ਸੁੰਦਰੀ ਜੀ ਉਸ ਵਕਤ ਦਿੱਲੀ ਸਨ। ਇਹ ਖਬਰ ਉਹਨਾਂ ਕੋਲ ਪਹੁੰਚੀ। ਆਸ।
ਆ ਭਾਜੀ ਹੋਣੀ ਟੱਕਰ ਗਿਆ।
ਵਲੌਗ ਤਾਂ ਨਹੀਂ ਬਣਾਉਣ ਲੱਗ ਪਿਆ? ਸਿੰਘ ਤਿਆਰ ਬਰ ਸਿੰਘ ਬਰ ਤਿਆਰ ਬਰ ਤਿਆਰ ਆ।
ਹਾਂ ਹਾਂ।
ਲੋ ਜੀ, ਸਿੰਘ ਲੰਗਰ ਤੇ ਰੁਕੇ ਆ ਜੀ। ਪਹਿਲਾਂ ਸਿੰਘ ਦੁੱਧ ਦਾ ਲੰਗਰ ਛਕ ਕੇ ਆ, ਹੁਣ ਪ੍ਰਸ਼ਾਦੇ ਵਾਲਾ ਲੰਗਰ ਸਿੰਘ ਛਕਣਗੇ। ਲੋ ਜੀ, ਮੁੰਡੇ ਲੰਗਰ ਤੇ ਰੁਕ ਗਏ ਜੀ। ਪ੍ਰਸ਼ਾਦਾ, ਗਰਮ ਗਰਮ ਪ੍ਰਸ਼ਾਦਾ ਤੇ ਮਟਰ ਪਨੀਰ ਦਾ ਲੰਗਰ ਆ ਸਿੰਘੋ। ਵੀਰਿਆਂ ਨੇ ਪੂਰੇ ਜੋਰਾਂ ਸ਼ੋਰਾਂ ਤੇ ਲੰਗਰ ਚੱਲਦਾ ਪਿਆ ਆ।
ਖੋਲ ਦੋ ਵੀ ਮੁਲਾਜ਼ਮ ਹੀ ਆ। ਮੁਲਾਜ਼ਮ ਹੀ ਆ, ਮੁਲਾਜ਼ਮ ਹੀ ਆ। ਭੈਣ ਚੋ ਰੱਖੀਆਂ ਦੇਖੋ ਪਾਣੀਆਂ ਉਹ।
ਭਾਊ ਆਟੋਮੈਟਿਕ ਚੱਲਿਆ ਨਹੀਂ ਇਹਦਾ।
2fast ਭਰਿਆ ਨਾਲ ਹੀ ਖੁੱਲ ਗਿਆ।
ਤੂੰ ਕਰ ਲਾ ਨਾ ਮੋਰੇ ਫੇਰੀ ਆਉਣੀ ਬਣੂ, ਸਮਝੀਦਾ ਹੁੰਦਾ ਮਿੱਠਿਆ। ਲੋ ਜੀ, ਅੱਡਾ ਅੱਡਾ ਆ ਗਿਆ ਜੀ, ਬੱਸ ਸਟੈਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ ਸੰਗਤੋਂ, ਪਹੁੰਚ ਚੁੱਕੇ ਆ ਸ੍ਰੀ ਫਤਿਹਗੜ੍ਹ ਸਾਹਿਬ। ਗੇਟ ਆ ਗਿਆ, ਐਂਟਰ ਹੋਏ ਜੀ। ਸਿੱਧੀ ਆ ਸਨੈਪਾ ਧੜੋ ਧੜ। ਲੋ ਜੀ, ਚਾਹ ਦਾ ਲੰਗਰ ਲੱਗਾ ਆ, ਮੁੰਡੇ ਕਹਿੰਦੇ ਚਾਹ ਛਕ ਕੇ ਗਾਂ ਨੂੰ ਚਰਲੇ ਪਾਵਾਂਗੇ। ਵੀਰਾਂ ਹੁਣਾਂ ਨੇ ਪੂਰੇ ਸ਼ਰਧਾ ਭਾਵਨਾ ਨਾਲ ਲੰਗਰ ਲਾਇਆ। ਮੁੰਡੇ ਟਰਾਲੀ ਵਾਲੇ ਵੀ ਪੂਰਾ ਚਾਹ ਪੀ ਕੇ ਤਿਆਰ ਬਰ ਤਿਆਰ। ਮੁੰਡੇ ਆਪਣੇ ਪੀ ਰਹੇ ਨਾਲ ਦੇ ਆ ਗਏ ਜੀ। ਕਹਿੰਦੇ ਮੁੰਡੇ ਕਹਿੰਦੇ ਅੱਗੇ ਜਾ ਕੇ ਪੀਂਦੇ ਆ ਲਾਹੌਰ।
ਪਾਣੀ ਬਾਅਦ ਚ ਪੀ ਲਈ ਹੁਣ ਤੂੰ।
ਚਲੋ।
ਆਹੋ।
ਉਹੀ ਗੱਲ ਆ, ਆਟੇ ਗੁੰਨੇ ਕਢਾਏ।
ਇਹ ਪਤਾ ਲਗਾ।
ਸੋਚਾ ਸੋਚ ਕੇ ਸਿਫਰ ਨਤੀਜਾ, ਚਿੰਤਾ ਕੋਈ।
ਕੱਲ ਤੂੰ ਸਾਨੂੰ ਮੈਨੂੰ ਆਪਣੀ ਲੋਕੇਸ਼ਨ ਭੇਜ ਦੇ, ਉਸ ਹਿਸਾਬ ਨਾਲ ਆ ਜਾਂਦੇ। ਕਰੰਟ ਵੀ ਭੇਜ ਦੇ ਨਾਲ ਹੀ। ਆਹ ਕੁਛ ਛੱਡ ਗਿਆ ਤੂੰ, ਆਹ ਕੁਛ।
ਭਾਜੀ, ਕੀ ਕਹਿਣਾ ਚਾਹੁੰਦੇ ਆ?
ਬਸ ਭਾਜੀ, ਬਸ ਕਰੋ, ਫਿਲਮ ਨਹੀਂ ਬਣਾਉਣੀ।
ਭਾਜੀ, ਭਾਜੀ, ਭਾਈ ਤੁਸੀਂ ਕੀ ਕਹਿਣਾ ਚਾਹੁੰਦੇ ਆ ਨਾ ਟਰਾਲੀ ਪੈਕ ਕਰਾਈ ਤੁਹਾਨੂੰ? ਭਾਈ ਕੀ ਕਹਿਣਾ? ਇਹ ਐਕਸਪੀਰੀਅੰਸ ਡਰਾਈਵਰ ਆ ਭਾਜੀ ਇਹ।
ਨਹੀਂ ਨਹੀਂ, ਉਹ ਹਰਿਆਣੇ ਵਾਲੀ ਸੀ। ਉਹ ਭਰਾਵਾ, ਹੁਣ ਜਦੋਂ ਚਾਹ ਪੀਂਦੇ ਉਦੋਂ ਲੰਘ ਕੇ ਗਏ।
ਲੋ ਜੀ, ਅ, ਮੁੰਡੇ ਬਾਰਾਂ ਵਜੇ ਦੇ ਆਪਣੇ ਫਤਿਹਗੜ੍ਹ ਸਾਹਿਬ ਪਹੁੰਚ ਗਏ, ਪਰ ਰਸ਼ ਕਾਰਨ ਮੁੰਡੇ ਪਿੰਡਾਂ ਵੱਲ ਦੀ ਪੈ ਗਏ। ਪਿੰਡਾਂ ਵੱਲ ਦੀ ਐਸੇ ਪੇ ਜੱਬ ਦੇ ਪਿੰਡਾਂ ਚ ਗਵਾਚ ਹੀ ਗਏ ਇਹ। ਤੇ ਹੁਣ ਦੇਖਦੇ ਆ, ਉਮੀਦ ਤਾਂ ਹੈਗੀ ਆਪਾਂ ਟਾਈਮ ਨਾਲ ਪਹੁੰਚ ਜਾਂਗੇ ਮੇਨ ਰੋਡ ਤੇ। ਤੁਰੇ ਆ ਹੌਲੀ ਹੌਲੀ। ਲੋ ਜੀ ਖਾਲਸਾ ਜੀ, ਆਪਾਂ ਗੁਰੂ ਕੇ ਲਾਹੌਰ ਦੇ ਲਾਗੇ ਪਹੁੰਚ ਗਏ ਤੇ ਮੁੰਡੇ ਕਹਿੰਦੇ ਸਾਈਡ ਤੇ ਟਰੈਲੀ ਲਾ ਲਈਏ ਤੇ ਤੇ ਮੁੰਡੇ ਰੈਸਟ ਕਰੂਗੇ। ਤੇ ਅੱਧੇ ਮੁੰਡੇ ਸੌਂ ਗਏ ਆ ਜੀ, ਅੱਧੇ ਹਾਲੇ ਡਰਾਈਵਿੰਗ ਕਰਦੇ ਆ। ਤੇ ਓਕੇ ਜੀ, ਸਵੇਰੇ ਮਿਲਾਂਗੇ। ਚੰਗਾ ਜੀ।